ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਹੈ ਜੀ ਤੁਹਾਡਾ। ਆਪਾਂ ਅੱਜ ਆਪਾਂ ਗਏ ਜੀ ਖਨੌਰੀ ਬਾਰਡਰ ਤੇ, ਆਪਾਂ ਗਏ ਸੀ ਖਨੌਰੀ। ਅੱਜ ਆਪਾਂ ਨੂੰ ਅੱਗੇ ਜਾਣ ਦਾ ਮੌਕਾ ਮਿਲਿਆ ਤੇ ਜਦੋਂ ਧਰਨਾ ਲੱਗਿਆ ਸੀ ਮੈਂ ਉਦੋਂ ਵੀ ਆਇਆ ਹੋਇਆ ਸੀਗਾ ਤੇ ਅੱਜ ਵੀ ਜੀ ਜਿਹਾ ਕਰਿਆ ਜਾਣ ਨੂੰ ਵੀ ਚਲੋ ਦੇਖ ਕੇ ਆਈਏ ਵੀ ਕਿੱਦਾਂ ਦਾ ਮਾਹੌਲ ਹੋ ਰਿਹਾ ਹੁਣ ਉੱਥੋਂ ਦਾ। ਤੇ ਤਾਂ ਆਪਾਂ ਅੱਜ ਪਹੁੰਚ ਗਏ ਦੁਬਾਰੇ ਖਨੌਰੀ ਬਾਰਡਰ ਤੇ, ਤੁਹਾਨੂੰ ਦਿਖਾਣੇ ਆਗੇ। ਕਿਸੇ ਟਾਈਮ ਇੱਥੇ ਕਿਸਾਨ ਭਾਈਆਂ ਦਾ ਰਾਜ ਹੋਇਆ ਕਰਦਾ ਸੀਗਾ, ਤੁਹਾਨੂੰ ਦਿਖਾਣੇ, ਬਣੇ ਰਹੋ ਬਲੌਗ ਦੇ ਨਾਲ। ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਖਨੌਰੀ ਬਾਰਡਰ ਤੇ। ਆ ਦੇਖੋ, ਇਹ ਸੜਕ ਦੇ ਕਿਨਾਰੇ ਬਿਲਕੁਲ ਸਫਾਈ ਕਰੀ ਪਈ ਆ ਕਿਉਂਕਿ ਇੱਥੇ ਇਨਸਾਨ ਰਹਿੰਦੇ ਸੀਗੇ। ਆ ਦੇਖੋ, ਇੱਥੇ ਕਿਸਾਨ ਭਰਾ ਰਹਿੰਦੇ ਸੀਗੇ। ਆ ਦੇਖੋ, ਵਿੱਚ ਹਜੇ ਵੀ ਥੋੜਾ ਮੋਟਾ ਸਮਾਨ ਖਿੰਡਿਆ ਬਿੰਡਿਆ ਜਿਹਾ ਪਿਆ ਹੈਗਾ ਉਹਨਾਂ ਵਿਚਾਰਿਆਂ ਦਾ। ਤੇ ਆ ਗਿਆ ਜੀ, ਧੰਨਵਾਦ ਫੇਰ ਆਉਣ। ਆ ਲਓ ਜੀ, ਆਪਾਂ ਬਾਰਡਰ ਤੇ ਪਹੁੰਚ ਗਏ ਹਾਂ ਜੀ। ਤੁਹਾਨੂੰ ਆਪਾਂ ਕੋਲੇ ਜਾ ਕੇ ਦਿਖਾਣੇ ਆ ਜਿੱਥੇ ਉਹ ਰਸਤਾ ਬੰਦ ਕੀਤਾ ਹੋਇਆ ਸੀਗਾ, ਵੀ ਇੱਥੋਂ ਰਸਤਾ ਬੰਦ ਸੀਗਾ। ਇੱਥੇ ਤੱਕ ਮੈਂ ਆਇਆ ਹੋਇਆ ਜੀ, ਜਦੋਂ ਧਰਨਾ ਲੱਗਿਆ ਹੋਇਆ ਸੀਗਾ ਉਰੇ ਤੱਕ ਮੈਂ ਆਇਆ ਹੋਇਆ ਗਾ। ਤੇ ਜਿਹੜਾ ਇਹਨਾਂ ਦਾ ਮੰਨ ਲਓ ਕਿ ਚਲੋ ਝੁੰਬੀਆਂ ਝਾਂਬੀਆਂ ਜਿਹੜੇ ਇਹਨਾਂ ਨੇ ਤੰਬੂ ਵਗੈਰਾ ਲਾ ਕੇ ਗਏ ਸੀ, ਲਾਏ ਹੋਏ ਸੀ ਕਿਸਾਨ ਭਰਾਵਾਂ ਨੇ, ਉਹ ਪਾੜ ਕੇ ਸਿੱਟੇ ਹੋਏ ਨੇਗੇ ਇੱਥੇ। ਆਹ ਦੇਖੋ, ਆਪਾਂ ਹੁਣ ਬਿਲਕੁਲ ਉਹਦੇ ਨਜ਼ਦੀਕ ਪਹੁੰਚ ਗਏ ਹਾਂ। ਇਹ ਜਿਹੜੀ ਆਹ ਜਗ੍ਹਾ ਆ ਗਈ ਜੀ, ਆਹ ਪੱਥਰ ਪਏ ਨੇਗੇ, ਇੱਥੇ ਦੀਵਾਰ ਕੱਢੀ ਹੋਈ ਸੀ ਆਹ ਪੱਥਰਾਂ ਦੀ। ਆਹ ਇੱਥੇ ਜਿੱਥੇ ਆਹ ਨੌਜਵਾਨ ਲੰਘ ਕੇ ਗਿਆ ਮੋਟਰਸਾਈਕਲ ਵਾਲਾ, ਇੱਥੋਂ ਹੀ ਦੀਵਾਰ ਕੱਢੀ ਹੋਈ ਸੀਗੀ। ਆਹ ਦੇਖੋ, ਆਹ ਕੋਠਾ ਆ ਗਿਆ ਸਾਹਮਣੇ, ਇਹ ਇੱਥੋਂ ਆਪਾਂ ਹਰਿਆਣੇ 'ਚ ਵੜ ਜਾਂਗੇ ਜੀ। ਇਹਦੋਂ ਪਿੱਛੇ ਪੰਜਾਬ ਰਹਿ ਗਿਆ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਇੱਥੇ ਤੱਕ ਮੈਂ ਆਇਆ ਹੋਇਆ ਜੀ ਪਹਿਲਾਂ ਜਦੋਂ ਧਰਨਾ ਲੱਗਿਆ ਸੀਗਾ। ਕਿਸੇ ਟਾਈਮ ਇੱਥੇ ਕਿਸਾਨ ਭਰਾਵਾਂ ਨੇ ਰੌਣਕ ਲਾਈ ਹੋਈ ਸੀਗੀ, ਅੱਜ ਉਹੀ ਗੱਲ ਆ, ਰੋਹੀ ਵੀ ਬਣ ਪਿਆ। ਲੇਕਿਨ ਹਰਿਆਣੇ ਦੀ ਫੋਰਸ ਹਜੇ ਵੀ ਬਾਰਡਰਾਂ ਤੇ ਬੈਠੀ ਹੈ ਜੀ, ਹਰਿਆਣੇ ਦੀ ਫੋਰਸ ਗਈ ਨਹੀਂ ਹੈਗੀ, ਜੋ ਉਹ ਲੀਲੀ ਬਲੂ ਜੀ ਵਰਦੀ ਵਾਲੀ ਫੋਰਸ ਹੁੰਦੀ ਹੈਗੀ। ਲੋ, ਹਰਿਆਣੇ ਮੇ ਆਪਕਾ ਸਵਾਗਤ ਹੈ, ਨਰਵਾਣਾ, ਜੀਂਦ, ਰੋਹਤਕ। ਇਸ ਟਾਈਮ ਤੇ ਆਪਾਂ ਹਰਿਆਣੇ ਦੇ ਵਿੱਚ ਐਂਟਰ ਹੋ ਗਏ ਜੀ, ਤੁਸੀਂ ਦੇਖ ਸਕਦੇ ਹੋਗੇ ਆਪਾਂ ਹਰਿਆਣੇ ਦੇ ਵਿੱਚ ਐਂਟਰ ਹੋ ਗਏ ਆਂਗੇ। ਆਹ ਦੇਖੋ, ਫੋਰਸ ਅੱਜ ਵੀ ਮੌਜੂਦ ਹੈਗੀ ਉਰੇ, ਜਿਵੇਂ ਪਹਿਲਾਂ ਸੀ ਉਸ ਤਰੀਕੇ ਨਾਲ ਅੱਜ ਵੀ ਮੌਜੂਦ ਹੈਗੀ। ਆਹ ਦੇਖੋ, ਬਲੂ ਵਰਦੀ ਵਾਲੀ ਫੋਰਸ ਹੈਗੀ, ਕਿਉਂਕਿ ਇੱਥੇ ਮਤਲਬ ਪੱਕੇ ਡੇਰੇ ਲਾਏ ਹੋਏ ਨੇਗੇ ਇਹਨਾਂ ਨੇ।
ਆਹ ਦੇਖੋ। ਹੁਣ ਆਪਾਂ ਹਰਿਆਣੇ 'ਚ ਵੜ ਗਏ ਜੀ। ਲਓ ਜੀ, ਆਪਾਂ ਨੂੰ ਕੱਟ ਨਹੀਂ ਮਿਲਿਆ, ਆਪਾਂ ਦੂਸਰੇ ਪਾਸੋਂ ਦੀ ਦੁਬਾਰੇ ਫਿਰ ਵਾਪਸ ਮੁੜ ਗਏ ਆਂਗੇ। ਹਜੇ ਅੱਜ ਵੀ ਇਹਨਾਂ ਨੂੰ ਡਰ ਹੈ ਜੀ, ਹਰਿਆਣਾ ਸਰਕਾਰ ਨੂੰ ਲਾ ਲਓ, ਵੀ ਕਿਤੇ ਕਿਸਾਨ ਭਰਾ ਦੁਬਾਰੇ ਨਾ ਉਰੋਂ ਦੀ ਲੰਘ ਜਾਣਾ। ਦੇਖੋ, ਫੋਰਸ ਲਾਈ ਹੋਈ ਹੈਗੀ, ਹਜੇ ਵੀ ਬਾਰਡਰ ਤੇ ਫੋਰਸ ਹੈਗੀ। ਇਧਰਲੀ ਸਾਈਡ ਤੇ ਜੀ ਹਰਿਆਣੇ ਵਾਲਿਆਂ ਦਾ ਕਬਜ਼ਾ ਸੀਗਾ ਬਾਰਡਰ ਦੇ ਉੱਤੇ, ਤੇ ਉਧਰਲੀ ਸਾਈਡ ਤੋਂ ਆਪਣੇ ਕਿਸਾਨ ਭਰਾਵਾਂ ਦਾ ਕਬਜ਼ਾ ਸੀਗਾ। ਕਹਿੰਦੇ ਹੁੰਦੇ ਨੇ, ਕਹਿੰਦੇ ਕਿਸਾਨਾਂ ਨੇ ਸੜਕ ਬੰਦ ਕਰੀ ਹੈ। ਕਿਸਾਨਾਂ ਨੇ ਥੋੜੀ ਸੜਕ ਬੰਦ ਕਰੀ ਸੀਗੀ, ਸੜਕ ਤਾਂ ਸਰਕਾਰ ਨੇ ਬੰਦ ਕਰੀ ਸੀ ਵੀ ਕਿਸਾਨ ਅੱਗੇ ਨਾ ਜਾ ਸਕਣ। ਉਹ ਤਾਂ ਸ਼ਾਂਤਮਈ ਉਹਦਾ ਪ੍ਰਦਰਸ਼ਨ ਕਰ ਰਹੇ ਸੀਗੇ, ਲੇਕਿਨ ਇਹਨਾਂ ਨੇ ਰਸਤਾ ਬਿਲਕੁਲ ਬਲੌਕ ਕਰਤਾ ਸੀ ਮੂਹਰੋਂ ਵੀ ਕਿਸਾਨ ਅੱਗੇ ਨਾ ਜਾ ਸਕੇ। ਆਹ ਦੇਖੋ, ਆਹ ਜਿਹੜੇ ਵੱਡੇ ਵੱਡੇ ਪੱਥਰ ਪਏ ਨੇ, ਇਹਦੇ ਪਹਿਲਾਂ ਬਹੁਤ ਮੋਟੀ ਕੰਧ ਕੱਢੀ ਹੋਈ ਸੀ ਉਰੇ। ਤੁਸੀਂ ਮੇਰੀ ਪਹਿਲਾਂ ਵੀ ਵੀਡੀਓ 'ਚ ਦੇਖੀਆਂ ਹੋਣਗੀਆਂ। ਆਹ ਜਿਹੜੇ ਵੱਡੇ ਵੱਡੇ ਪੱਥਰ ਪਏ ਨੇ, ਆਹ ਦੇਖੋ ਕੰਕਰੀਟ, ਇਹ ਸਪੈਸ਼ਲ ਉਰੇ ਬਣਾਏ ਗਏ ਸੀਗੇ ਮਸ਼ੀਨਾਂ ਨਾਲ ਮਾਲ ਪਾ ਕੇ ਉਰੇ ਸਪੈਸ਼ਲ ਬਣਾਏ ਗਏ ਸੀਗੇ ਵੱਡੇ ਵੱਡੇ ਪੱਥਰ ਇਹ। ਹੁਣ ਆਪਾਂ ਦੁਬਾਰੇ ਪੰਜਾਬ 'ਚ ਫੇਰ ਐਂਟਰ ਹੋ ਗਏ ਜੀ। ਆਹ ਦੇਖੋ, ਆਹ ਜਿਹੜਾ ਉਹਨਾਂ ਨੇ ਤੰਬੂਆਂ ਤੇ ਪਾਇਆ ਹੋਇਆ ਸੀ ਕੱਪੜਾ ਲੀੜਾ ਛਾਂ ਵਾਸਤੇ, ਉਹ ਅੱਜ ਵੀ ਮੌਜੂਦ ਆ ਉਰੇ। ਦੇਖੀ ਕਾਲੇ, ਇੱਧਰ ਕੁਛ ਹੈ ਤਾਂ ਨਹੀਂ ਹੈ ਨਹੀਂ। ਲਓ ਜੀ, ਆਪਾਂ ਹਰਿਆਣੇ 'ਚ ਐਂਟਰ ਹੋ ਗਏ ਸੀ, ਹਰਿਆਣੇ ਤੋਂ ਬਾਅਦ ਦੁਬਾਰੇ ਫੇਰ ਪੰਜਾਬ ਦੇ ਵਿੱਚ ਵੜ ਗਏ ਹਾਂ, ਕਿਉਂਕਿ ਆਪਾਂ ਦੇਖਣ ਆਏ ਸੀਗੇ। ਜਿਵੇਂ ਆਹ ਦੇਖੋ, ਆਹ ਦੇਖੋ, ਆਹ ਜਿਹੜੇ ਉਹਨਾਂ ਦੇ ਤੰਬੂ ਲੱਗੇ ਹੋਏ ਸੀ, ਤੰਬੂਆਂ ਉੱਤੇ ਹਰੇ ਕੱਪੜੇ ਵਗੈਰਾ ਪਾਏ ਸੀ ਛਾਂ ਛੂੰ ਵਾਸਤੇ, ਤਰਪਾਲਾਂ ਤਰਪੂਲਾਂ। ਲੋਕਾਂ ਨੇ ਕਿਸਾਨਾਂ ਦੀ ਪੂਰੀ ਲੁੱਟ ਕਰੀ ਹੈ ਜੀ ਉਸ ਟਾਈਮ ਤੇ, ਚੋਰਾਂ ਚਪੱਟਿਆਂ ਨੇ, ਕਬਾੜੀਆਂ ਨੇ ਫੁੱਲ ਲੁੱਟ ਕਰੀ ਹੈਗੀ, ਕਿਉਂਕਿ ਉਦੋਂ ਵਾਲੀ ਵਾਰਸ ਹੈ ਨਹੀਂ ਸੀ ਕੋਈ। ਜਿਹੜੇ ਉਰੇ ਬੈਠੇ ਸੀ, ਚੱਕ ਕੇ ਸਰਕਾਰ ਨੇ ਅੰਦਰ ਠੋਕੇ। ਇਹ ਹਾਲਾਤ ਨੇ ਜੀ ਬਾਰਡਰ ਦੇ ਅੱਜ ਦੇ।